मुर्दाबाद मुर्दाबाद पंजाब सरकार मुर्दाबाद शाही नहीं चलेगी नहीं चलेगी नहीं चलेगी शाही नहीं चलेगी नहीं चलेगी नहीं चलेगी भारतीय जनता पार्टी जिंदाबाद भारतीय जनता पार्टी जिंदाबाद पंजाब सरकार मुर्दाबाद पंजाब सरकार मुर्दाबाद शाही नहीं चलेगी ਸ਼ਾਈ ਨਹੀਂ ਚਲੇਗੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਪਾਰਟੀ ਪੰਜਾਬ ਵੱਲੋਂ ਪੂਰੇ ਪੰਜਾਬ ਪ੍ਰਦੇਸ਼ ਦੇ ਅਲੱਗ-ਅਲੱਗ ਵਿਧਾਨ ਸਭਾ ਦੇ ਹੈੱਡਕੁਆਟਰ ਦੇ ਉੱਪਰ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਦੀ ਯੋਜਨਾ ਸੀ ਪਿਛਲੇ ਦਿਨੀ ਤੁਸੀਂ ਸਾਰੇ মিডিਆ ਨੇ ਦੇਖਿਆ ਹੋਣਾ ਕਿ ਇੱਕ ਸਕੀਮ ਜਿਹੜੀ ਭਾਰਤੀ ਜਨਤਾ ਪਾਰਟੀ ਨੇ ਲਾਂਚ ਕੀਤੀ ਸੀ ਭਾਰਤੀ ਜਨਤਾ ਪਾਰਟੀ ਦੇ ਸੇਵਕ ਅੱਗੇ ਤੁਹਾਡੇ ਦੁਆਰ ਉਹਨਾਂ ਦਾ ਮਕਸਦ ਇਹ ਸੀ ਕਿ ਜਿਸ ਕਿਸਾਨ ਨੂੰ ਕਿਸਾਨ ਨਿਧੀ ਉਹਦੇ ਖਾਤੇ 'ਚ ਨਹੀਂ ਆ ਰਹੀ ਜਿਸ ਭਰਾ ਦਾ ਆਸ਼ਮਾਨ ਕਾਰਡ ਜਿਹੜਾ ਉਹ ਲੈਪਸ ਹੋ ਚੁੱਕਾ ਜਾਂ ਕੋਈ ਵੀ ਆਵਾਸ ਯੋਜਨਾ ਤੋਂ ਵਾਂਝਾ ਹੋ ਚੁੱਕਾ ਕਿਉਂਕਿ ਸੂਧਾ ਕੇਂਦਰ ਦੇ ਵਿੱਚ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ ਤਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਅਲੱਗ-ਅਲੱਗ ਬਲਾਕਾਂ ਦੇ ਵਿੱਚ ਜਾ ਕੇ ਪਿੰਡ ਪੱਦਰ ਤੇ ਇੱਕ ਕੈਂਪ ਲਾਇਆ ਕੈਂਪ ਦੇ ਰਾਹੀਂ ਉਹਨਾਂ ਲੋਕਾਂ ਨੂੰ ਉੱਥੇ ਬੁਲਾ ਕੇ ਆਸ਼ਮਾਨ ਕਾਰਡ ਵਾਲੇ ਦਾ ਆਸ਼ਮਾਨ ਕਾਰਡ ਅਪਡੇਟ ਕੀਤਾ ਜਿਹੜੇ ਕਿਸਾਨ ਭਰਾ ਦਾ ਪੈਸਾ ਨਹੀਂ ਸੀ ਆਇਆ ਉੱਥੇ ਬੈਠ ਕੇ ਉਹਦੀ ਕੇਵਾਈਸੀ ਕੀਤੀ ਤੇ ਹੋਰ ਨੇਕਾ ਯੋਜਨਾ ਜਿਨ੍ਹਾਂ ਦਾ ਲਾਭ ਪੰਜਾਬ ਸਰਕਾਰ ਜਿਹੜੀ ਸੀ ਉਹ ਦੇ ਨਹੀਂ ਸੀ ਪਾ ਰਹੀ ਦੱਸੋ ਕਹਿੰਦਰ ਸਰਕਾਰ ਦੀਆਂ ਸਕੀਮਾਂ ਨੂੰ ਬਿਨਾ ਕੋਈ ਪੈਸੇ ਲਿਆ ਬਿਨਾ ਵੋਟਾਂ ਦੀ ਰਾਜਨੀਤੀ ਕਰਦੇ ਹੋਇਆ ਪਿੰਡ ਦੇ ਬਲਾਕਾਂ ਦੇ ਵਿੱਚ ਜੇਕਰ ਉਹਨਾਂ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ ਤਾਂ ਕਿਹਾ ਇਹ ਗੁਨਾਹ ਹੈ ਬਹੁਤ ਹੀ ਸੀਨੀਅਰ ਲੋਕ ਸੀ ਸਾਡੇ ਕੱਲ ਜਿਹੜੇ ਅਲੱਗ-ਅਲੱਗ ਕੈਂਪਾਂ ਦੇ ਵਿੱਚ ਛਮੂਲੀਅਨ ਕਰਦੇ ਸੀ ਪੁਲਿਸ ਨੇ ਉਹਨਾਂ ਨੂੰ ਐਦਾਂ ਚੁੱਕ-ਚੁੱਕ ਕੇ ਗੱਡੀਆਂ ਦੇ ਵਿੱਚ ਸੁੱਟਿਆ ਜਿਵੇਂ ਕਿਸੇ ਗੈਂਗਸਟਰ ਹੋਣ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਪ੍ਰਦੇਸ਼ ਦੇ ਵਿੱਚ ਇਹ ਲਾਅ ਐਂਡ ਆਰਡਰ ਦੀ ਸਥਿਤੀ ਦੀ ਨਕੀਦੀ ਕਰਦੀ ਹੋਈ ਅੱਜ ਵਿਧਾਨ ਸਭਾ ਸ਼ਹਿਰੀ ਅਨੰਦਪੁਰ ਸਾਹਿਬ ਦੇ ਕਾਰਕਿਰਤਾ ਸਾਰੇ ਮੰਡਲ ਪ੍ਰਧਾਨ ਡਾਕਟਰ ਪ੍ਰਵਿੰਦਰ ਜੀ ਜਨ ਪ੍ਰਤੀਨਿਧੀ ਸਾਡੇ ਨੱਡਾ ਜੀ ਸਮੂਹ ਲਾਕਾਂ ਨਿਵਾਸੀ ਜਾਣ ਕੇ ਅੱਜ ਪੰਜਾਬ ਸਰਕਾਰ ਦਾ ਪਤਲਾ ਫੁਕਿਆ ਪਰਾਉ ਇੱਕ ਸੰਕੇਤਕ ਟਰਨਾ ਸੀ ਜੇਕਰ ਇਹਨਾਂ ਹਰਕਤਾਂ ਤੋਂ ਪੰਜਾਬ ਸਰਕਾਰ ਬਾਜ ਨਾ ਆਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਮੰਤਰੀਆਂ ਨੂੰ ਇਹਨਾਂ ਐਮਐਲਏ ਨੂੰ ਇਹਨਾਂ ਅਫਸਰਾਂ ਨੂੰ ਦਫਤਰਾਂ ਤੇ ਕਰਾਂ ਚੋਂ ਨਿਕਲਣਾ ਮੁਸ਼ਕਲ ਕਰ ਦੋਗੀ ਭਾਰਤੀ ਜਨਤਾ ਪਾਰਟੀ ਇਸ ਕਰਕੇ ਅੱਜ ਸੰਕੇਤਕ ਟਰਨਾ ਸੀ ਇਸ ਸਰ ਪ੍ਰਸ਼ਾਸਨ ਦੇ ਕੰਮ ਜਗਾਉਣੇ ਸੀ ਅੱਖਾਂ ਖੋਲਣੀਆਂ ਸੀ ਕਿ ਇੰਨਾ ਕਹਿਰ ਨਾ ਕਰੋ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ ਅਫਸਰਾਂ ਨੇ ਅਫਸਰ ਹੀ ਰਹਿਣਾ ਪੁਲਿਸ ਅਫਸਰ ਨੇ ਪੁਲਿਸ ਅਫਸਰ ਹੀ ਰਹਿਣਾ ਇੰਨਾ ਕਹਿਰ ਨਾ ਕਰੋ ਕਿ ਇਹ ਜਨ ਸਲਾਬ ਤੁਹਾਨੂੰ ਰੋੜ ਕੇ ਲੈ ਜਾਵੇ ਬਹੁਤ ਬਹੁਤ ਧੰਨਵਾਦ ਸਰ ਦੱਸੋ ਇਧਰ ਰੋਸ ਤੋਂ ਬਸ ਭਗਵੰਤ ਮਾਨ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਤੋਂ ਐਨੀ ਘਬਰਾ ਗਈ ਹੈ ਕਿ ਜੋ ਲੋਕ ਹਿੱਤ ਦੀਆਂ ਯੋਜਨਾਵਾਂ ਤੋਂ ਪੰਜਾਬੀ ਲੋਕ ਬਾਂਝੇ ਰਹਿ ਰਹੇ ਸੀਗੇ ਬਾਕੀ ਸਾਰੇ ਹਿੰਦੁਸਤਾਨ ਚੋਂ ਲਾਭ ਲੋਕਾਂ ਨੂੰ ਮਿਲ ਰਿਹਾ ਸੀ ਪਰ ਭਗਵੰਤ ਮਾਨ ਦੀ ਸਰਕਾਰ ਦੀ ناکਾਮੀ ਕਰਕੇ ਉਹ ਲੋਕ ਪੰਜਾਬ ਦੇ ਇਹਨਾਂ ਸਕੀਮਾਂ ਤੋਂ ਪਿੱਛੇ ਰਹਿ ਰਹੇ ਸੀਗੇ ਉਹਨਾਂ ਵਾਸਤੇ ਕਾਮਨ ਸਰਵਿਸ ਸੈਂਟਰ ਦੇ ਦੁਆਰਾ ਜੋ ਕਿ ਫੁਲੀ ਅਥੋਰਾਈਜ਼ਡ ਹੈ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਔਨ ਦੀ ਸਪੌਟ ਬਿਨਾ ਕਿਸੇ ਪੈਸੇ ਤੋਂ ਬਿਨਾ ਕਿਸੇ ਖਰਚੇ ਤੋਂ ਲੋਕਾਂ ਨੂੰ ਲਾਭ ਦਿੱਤਾ ਜਾ ਰਿਹਾ ਸੀ ਆਯੂਸ਼ਮਾਨ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ ਕਿਸਾਨ ਸਨਮਾਨ ਨidhi ਦੇ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ ਗਰੀਬ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ ਗਰੀਬ ਕਲਿਆਣ ਅਨ ਯੋਜਨਾ ਦੇ ਕਾਰਡ ਬਣਾ ਕੇ ਦਿੱਤੇ ਜਾ ਰਹੇ ਸੀ ਸਭ ਲੋਕਾਂ ਨੂੰ ਬੜੀ ਰਾਹਤ ਮਿਲ ਰਹੀ ਸੀ ਬੜਾ ਫਾਇਦਾ ਮਿਲ ਰਿਹਾ ਸੀ ਪਰ ਰਾਜਪੁਰੇ ਦੀ ਰੈਲੀ ਨੇ ਭਗਵੰਤ ਮਾਨ ਦੀ ਸਰਕਾਰ ਦੇ ਚੂਣਾ ਹਿਲਾ ਕੇ ਰੱਖ ਦਿੱਤੀਆਂ ਔਰ ਉਹਨਾਂ ਨੇ ਆਕੋਜੀ ਹਰਕਤ ਕੀਤੀ ਕਿ ਸਾਡੇ ਲੋਕ ਹਿੱਤ ਵਿੱਚ ਲਗਾਏ ਹੋਏ ਕੈਂਪ ਜਿਸ ਦਾ ਕੇਵਲ ਤੇ ਕੇਵਲ ਮੰਤਬ ਆਮ ਗਰੀਬ ਵਿਅਕਤੀ ਨੂੰ ਘਰ ਬੈਠੇ ਲਾਭ ਦੇਣਾ ਸੀ ਉਹ ਇਹਨਾਂ ਨੇ ਤੱਕੇ ਨਾਲ ਅਫਸਰ شاہੀ ਦੇ ਪੁਲਿਸ ਨੂੰ ਇੰਨਾ ਮਜਬੂਰ ਕਰ ਦਿੱਤਾ ਕਿ ਸਾਡੇ ਲੀਡਰਾਂ ਨੂੰ ਅੰਦਰ ਕਰ ਦਿੱਤਾ ਉਹ ਜੋ ਕਿ ਲੋਕਤੰਤਰ ਦੀ ਨਿਰੀ ਹੱਤਿਆ ਹੈ ਸੋ ਮੈਂ ਅੱਜ ਸਾਡੇ ਆਨੰਦਪੁਰ ਵਿਧਾਨ ਸਭਾ ਦੇ ਸਾਰੇ ਮੰਡਲਾਂ ਦੇ ਮੰਡਲ ਅਧਿક્ષ ਸਾਰੇ ਆਫਿਸ ਬੀਰਰ ਸਰਦਾਰ ਜਤਿੰਦਰ ਸਿੰਘ ਜੀ ਹਟਵਾਲ ਸਾਡੇ ਸਾਬਕਾ ਪ੍ਰਧਾਨ ਬਹੁਤ ਸਾਰੇ ਸਾਡੇ ਜ਼ਿਲ੍ਹੇ ਦੇ ਟੀਮ ਦੇ ਜਨਰਲ ਸੈਕਟਰੀ ਮੁਕੇਸ਼ ਨੱਡਾ ਔਰ ਬਹੁਤ ਸਾਰੇ ਸੀਨੀਅਰ ਸਾਥੀ ਹੋਰ ਵੀ ਅੱਜ ਇੱਥੇ ਹਾਜ਼ਰ ਹੋਏ ਔਰ ਸਰਕਾਰ ਦਾ ਵਿਰੋਧ ਪ੍ਰਦਰਸ਼ਨ ਕੀਤਾ ਪਤਲਾ ਫੂਕਿਆ ਪੰਜਾਬ ਸਰਕਾਰ ਮਰਦਾਬਾ ਪੰਜਾਬ ਸਰਕਾਰ ਮਰਦਾਬਾ